ਤੋ ਯੀ ਅਸੀਂ 4 ਵਜੇ ਮੈਂ ਤੇ ਮੇਰੇ ਬਰ ਭਰਾ ਜੀ ਚਲੇ ਗਏ ਇਕੱਠੇ ਤੇ ਚਲੇ ਗਏ ਉਦੋਂ ਬਾਅਦ ਅਸੀਂ 6 ਵਜੇ ਕਹਿੰਦੇ ਚਲੋ ਚਾ ਲਿਆ ਵੀ ਚਾ ਲਿਆ ਅਸੀਂ ਚਾ ਲੈਣ ਬੱਗੇ ਜੀ ਕਾ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੀ ਭਜਾਈ ਨੇ ਸੁਰਿੰਦਰ ਗੌਰ ਨੇ ਦਾਤ ਜੀ ਆਪਾਂ ਸਾਖ ਜੀ ਨਾਲ ਲੈ ਲੈਂਦੇ ਆ ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ ਕਿੱਥੇ ਮਾਰੀ ਪਈ ਇੱਥੇ ਮਾਰੀ ਇੱਥੇ ਪੁੱਪੜੀ ਜਿਹਾ ਇੱਥੇ ਸੱਬਲ ਮਾਰੀ ਸੱਬਲ ਮਾਰ ਕੇ ਉਹਨੇ ਦਾਤ ਚੱਕ ਲਿਆ ਅੱਛਾ ਕਿੱਥੇ ਲੱਗਿਆ ਦਾਤ ਸਿਰ ਤੇ ਦਾਤ ਮਾਰਿਆ ਗੱਦੇ ਗਲਤ ਮਾਰਿਆ ਗੇ ਮਾਰਿਆ ਜੀ ਉਹਨੇ ਸੁੱਖਾ ਨਾਮ ਹੈ ਜੀ ਮੇਰਾ ਪਿੰਡ ਬੱਡੀ ਦੇਹਲਾ ਜੀ ਤੁਹਾਡੀ ਮਾਤਾ ਦੀ ਹਸਿਆ ਹੋਈ ਹੈ ਕੀ ਮੰਗੋ ਤਾਂ ਅਸੀਂ 4 ਵਜੇ ਮੈਂ ਤੇ ਮੇਰੇ ਬਰ ਭਰਾ ਜੀ ਚਲੇ ਗਏ ਅੱਠੇ ਤੇ ਚਲੇ ਗਏ ਜੀ ਉਸ ਤੋਂ ਬਾਅਦ ਅਸੀਂ 6 ਵਜੇ ਕਹਿੰਦੇ ਚਲੋ ਚਾਹ ਲਿਆ ਵੀ ਚਾਹ ਲਿਆ ਅਸੀਂ ਚਾਹ ਲੈਣ ਬਾਗੇ ਜੀ ਕਾ ਦੇਖਿਆ ਮੇਰੀ ਮਾਤਾ ਦੀ ਮੌਤ ਕਰੀ ਪਈ ਜੀ ਮੇਰੇ ਪਿਜਾਈ ਨੇ ਸੁਰਿੰਦਰ ਗੌਰ ਨੇ ਕੋਈ ਘਰੇ ਗੜਾਈ ਪੜੇ ਕੋਈ ਲੜੀ ਪੜੀ ਦੀ ਆਖਣੇ ਚਲੇ ਰੋਟੀ ਪਕਾਈਏ ਕੱਥਾ ਸਾਰਾ ਖਾਦਾ ਜੀ ਕੋਈ ਕੋਈ ਬੋਲਿਆ ਨਹੀਂ ਕੋਈ ਚੱਲਿਆ ਨਹੀਂ ਤੜਕੀ ਵੀ ਚਾਪੀ ਕੇ ਅਸੀਂ 48 ਬੁੜੀ ਵੀ ਕੋਈ ਕੋਈ ਚਲ ਪਪਾ ਵਾਲੇ ਕਰਕੇ ਦਿਵਾਰੀ ਹੋ ਗਈ ਜਾਂਦੇ ਨੂੰ ਦੇਖੀ 6 ਵਜੇ ਗਈ ਜੀ ਸੀ ਮਾਤਾ ਵੀ ਕੋਈ ਪਈ ਭੂਜੀ ਕਿੰਨੇ ਸਾਲ ਹੋ ਗਏ ਤੇਰੇ ਭਰਾ ਦੇ ਬੈਨ ਹੋ ਗਈ ਜੀ 9 ਸਾਲ ਹੋ ਗਈ ਕੋਈ ਜਾਂਦੇ ਦੀ ਵਧੀਆ ਜੈ ਜੈ ਤੇ ਜੀ ਵੀ ਮੀਨ ਅਮੀਨ ਲਾ ਕੇ ਵੀ ਆਏ ਨੇ ਮੇਰੇ ਭਰਾ ਵੀ ਉਹ ਵੀ ਕਿਤੋਂ ਜੀ ਇਹ ਪਿਆ ਵਿਆਹ ਕੀ ਹੈ ਜੀ ਰੰਤੀ ਦਾਗਾ ਕੀ ਅੰਡ ਮੰਡ ਕਾ ਮੈਂ ਨਾ ਨਹੀਂ ਜਾਣਦਾ ਜੀ ਉਹਦਾ ਬੱਚੇ ਹੈਗੇ ਬੱਚਾ ਇੱਕ ਮੁੰਡਾ ਇੱਕ ਕੁੜੀ ਹੈ ਵੱਡੀ 6 ਸਾਲ ਦੀ ਮੁੰਡਾ ਡੂੜ ਕੇ ਕਸਾਲ ਕਾ ਜੀ ਅੱਛਾ ਹਾਂਜੀ ਕੋਈ ਲੜਾਈ ਹੋਈ ਕਰੇ ਨਾ ਜਮੀ ਲੜਾਈ ਨਹੀਂ ਹੋਈ ਜੀ ਬੇਕਾਰ ਨਹੀਂ ਤੇ ਜੀ ਸਭ ਲੜਾਈ ਹੁੰਦੀ ਕਦੇ ਰਹਿੰਦੇ ਸੀ ਕੋਈ ਲੜਾਈ ਨਹੀਂ ਕੋਈ ਪੜਿਆ ਹੀ ਨਹੀਂ ਜੀ ਹਾਂਜੀ ਕਦੇ ਨਾਲ ਕੀਤੀ ਮੌਤ ਕੀ ਇੱਕ ਇੱਕ ਦਾਤ ਹੈ ਜੀ ਆਪਾਂ ਸਾਖ ਜੀ ਨਾਲ ਲੈ ਲੈਂਦੇ ਆ ਪਹਿਲਾਂ ਤਾਂ ਮਾਰੀ ਸੱਬਲ ਸੁੱਤੀ ਪਈ ਦੇ ਕਿੱਥੇ ਮਾਰੀ ਵੀ ਇੱਥੇ ਮਾਰੀ ਇੱਥੇ ਪੁਪੜੀ ਚ ਇੱਥੇ ਸੱਬਲ ਮਾਰੀ ਸੱਬਲ ਮਾਰ ਕੇ ਪਹਿਲਾਂ ਦਾਤ ਚੱਕ ਲਿਆ ਅੱਛਾ ਕਿੱਥੇ ਲੱਗਿਆ ਦਾਤ ਸਿਰ ਤੇ ਦਾਤ ਮਾਰਿਆ ਕਦੇ ਗਲਤ ਮਾਰਿਆ ਗੇ ਮਾਰਿਆ ਜੀ ਉਹਨੇ ਚ ਕਈ ਵਾਰ ਕੀਤੀ ਹੋਈ ਹੈ ਹਾਂ ਕਈ ਵਾਰ ਕੀਤੀ ਹੋਈ ਹੈ ਜੀ ਫਿਰ ਹਸਪਤਾਲ ਲੈ ਕੇ ਲੇਕ ਨਹੀਂ ਨਹੀਂ ਉਹਦੀ ਮਾਉਤ ਹੋਰੀ ਜੀ ਪਿੰਡਾਂ ਨੇ ਚੱਕਣੀ ਨਹੀਂ ਦਿੱਤੀ ਅੱਛਾ ਵੀ ਹੁਣ ਕੀ ਕਿੱਥੇ ਜਾਵਾਂਗੇ ਤੁਸੀਂ ਕੀ ਹੋਇਆ ਉਹ ਕਿੱਥੇ ਤੁਹਾਡੀ ਪੁਚਾਈ ਉਹ ਥਾਣੇ ਦੇ ਵਿੱਚ ਹੈ ਜੀ ਹੁਣ ਹਾਂ ਜੀ ਅੱਛਾ ਹਾਂ ਜੀ ਕੀ ਕਰ ਬਾਈ ਕਰਾਰੇ ਹੁਣ ਕਰ ਪਰਾਇ ਜੇ ਕਦੀ ਸਾਡੀ ਮਾਂ ਤਾਂ ਮਾਰਦੀ ਜੀ ਕੱਲ ਨੂੰ ਤੁਹਾਨੂੰ ਵੀ ਮਾਰ ਸਕਦੀ ਹੈ ਬੱਚਿਆਂ ਨੂੰ ਵੀ ਮਾਰ ਸਕਦੀ ਹੈ ਥਾਣੇ 'ਚ ਰਿਪੋਰਟ ਲਖਾਈ ਹੈ ਹਾਂ ਜੀ ਮੇਰੇ ਬੰਨਰ ਰਿਪੋਰਟ ਲਖਾਈ ਹੈ ਜੀ ਕੀ ਮੈਂ ਕਰਦੇ ਹੁਣ ਮੰਗਲ ਜੀ ਸਜਾ ਹੁਣ ਇਹਨੂੰ ਬੱਲੋ ਪੁੱਲਾ ਕੀ ਨਾਮ ਹੈ ਪਿੰਡ ਕਿਹੜਾ ਜੀ ਮੇਰਾ ਨਾਮ ਰਣਜੀਤ ਸਿੰਘ ਭਾਲੀਆ ਮੈਂ ਇਸੇ ਪਿੰਡ ਪਲੇਰ ਕਲਣਾ ਦਾ ਸਰਪੰਚ ਹਾਂ ਕੀ ਮਾਮਲਾ ਹੈ ਜਿਹੜਾ ਇੱਕ ਬਜ਼ੁਰਗਔਰਤ ਦੀ ਹੱਤਿਆ ਹੋਈ ਹੈ ਇਹ ਜਿਹੜੀ ਬਜ਼ੁਰਗਔਰਤ ਪੂਰੀ ਕੌਲ ਦੇ ਹੱਤਿਆ ਹੋਈ ਹੈ ਇਹ ਦਿਨ ਹੁਣੇ ਹੀ ਕੀਤੇ ਹੈ ਅੱਜ ਸਵੇਰੇ ਪਤਾ ਲੱਗਿਆ ਜੀ ਤੇ ਸਵੇਰੇ ਪਹਿਲਾਂ ਇਹਨਾਂ ਦੇ ਲੜਕੇ ਨੇ ਦੋ ਇੱਕ ਵੱਡਾ ਲड़का ਇੱਕ ਛੋਟਾ ਛੋਟੇ ਲੜਕੇ ਦੀ ਘਰ ਵਾਲੀ ਹੈ ਜਸਵਿੰਦਰ ਕੌਰ ਦੇ ਪੱਠੇ ਤੇ ਚਲੇ ਗਏ ਦੁਬਾਰਾ ਚਾਹ ਲੈਣ ਆਏ ਨੇ ਉਦੋਂ ਆ ਕੇ ਇਹਨੂੰ ਜਦੋਂ ਪੰਟਾ ਭਰਾ ਸੁੱਖਾ ਸਿੰਘ ਨੂੰ ਪਤਾ ਲੱਗੇ ਕਿ ਮੇਰੀ ਮਾਤਾ ਦਾ ਕਤਲ ਕੀਤਾ ਗਿਆ ਹੈ ਇਹ ਗਲੀ 'ਚ ਉਸ ਤੋਂ ਬਾਅਦ ਗਲੀ 'ਚ ਉੱਥੇ ਕਿਨਾਂ ਦੇ ਘਰ ਰੌਲਾ ਪੈ ਗਿਆ ਅਸੀਂ ਮੌਕੇ ਤੇ ਜਾ ਕੇ ਦੇਖਿਆ ਉੱਥੇ ਸਿਰ 'ਚ ਇੱਕ ਦਾ ਰਾੜ ਜਿਹਨੂੰ ਸੱੱਪਲ ਕਹਿੰਦੇ ਨੇ ਉਹਦੇ ਨਾਲ ਵਾਰ ਕੇ ਦਿੱਤਾ ਹੋਇਆ ਇੱਕ ਪੁਰਪਲੇ 'ਚ ਛਾਰਪਾਰ ਕੀਤਾ ਹੋਇਆ ਇੱਕ ਇੱਕ ਦਾ ਦਾਤਰ ਸਾਗ ਜੀ ਨਾਲ ਦਾਤਰ ਉਹਦੇ ਗਰਦ ਤੇ ਵਾਰ ਕੀਤਾ ਹੋਇਆ ਤੇ ਬੰਦੇ ਕਿ ਬੱਚੇ ਵੀ ਇਹਨਾਂ ਨੇ ਕੋਈ ਜਿਹੜੀ ਮਹਿਲਾ ਸੀ ਇਹਦੇ ਦੋ ਬੱਚੇ ਨੇ ਜੀ 9 ਸਾਲ ਪਹਿਲਾਂ ਇਹਦਾ ਮੈਰਿਜ ਹੋਈ ਸੀ ਇਸ ਪਿੰਡ ਦੂਜੀ ਗੱਲ ਇਹ ਵੀ ਹੈ ਨਾਲ ਜੀ ਇਹ ਪ੍ਰਵਾਸੀ ਔਰਤ ਹੈ ਜਿਹਨੂੰ ਕਿ ਆਪਾਂ ਭਈਆ ਕਹਿੰਦੇ ਨੇ ਸਾਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਾਨੂੰ ਇਹਨਾਂ ਤੋਂ ਦੂਰ ਰਹਿਣਾ ਚਾਹੀਦਾ ਘਰਾਂ 'ਚ ਰੱਖਣ ਦੀ ਗਰੇਜ ਕੀਤਾ ਹੁਣ ਅਜਿਹਾ ਹੁੰਦਾ ਹੈ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ ਕੀ ਮਾਮਲਾ ਹੈ ਜਿਹੜਾ ਅੱਜ ਹੋਇਆ ਘਟਨਾ ਦਾ ਕੀ ਹੋਇਆ ਵਿਦੇਜ ਜਾਣ ਦਾ ਹਾਂਜੀ ਇਹ ਅੱਜ ਸਾਨੂੰ ਤਲਾਹ ਮਿਲੀ ਸੀ ਕਿ ਪਿੰਡ ਲੇਲ ਕਲਾ ਵਿਖੇ ਭੂਰੀ ਕੌਰ ਨਾਮ ਦੇ ਔਰਤ ਦਾ ਉਹਦੇ ਘਰ ਦੇ ਵਿੱਚ ਹੀ ਉਹਦੀ ਨੂੰ ਵੱਲੋਂ ਸੱਟਾ ਮਾਰ ਕੇ ਕਤਲ ਕਰ ਦਿੱਤਾ ਗਿਆ ਇਸ ਵੰਦ ਚ ਮੈਂ ਸਿਮਿਤ ਪੁਲਿਸ ਪਾਰਟੀ ਜਿਸੀ ਮੌਕੇ ਤੇ ਪਹੁੰਚੇ ਤਾਂ ਉੱਥੇ ਉਹ ਬਜ਼ੁਰਗ ਔਰਤ ਭੂਰੀ ਕੌਰ ਜਿਹਦੀ ਲਾਸ਼ ਉੱਥੇ ਮੰਜੇ ਤੇ ਪਈ ਸੀਗੀ ਖੂਨ ਨਾਲ ਲਥਪਥ ਤੇ ਉੱਥੇ ਉਹਨਾਂ ਦੇ ਬੇਟੇ ਸੁੱਖਾ ਸਿੰਘ ਦਾ ਅਸੀਂ ਬਿਆਨ ਲਿਖ ਕੇ ਤੇ ਉਹਨਾਂ ਦੇ ਜਿਹੜੇ ਮਾਤਾ ਪੂਰੀ ਕੌਰ ਦੀ ਨੂੰਹ ਸੀ ਅ ਚੰਦਰਮੁਨੀ ਉਹਦੇ ਖਿਲਾਫ ਅਸੀਂ ਕੇਸ ਦਰਜ ਕੀਤਾ ਹੈ 302 ਆਈਪੀਸੀ ਤਹਿਤ ਤੇ ਜਿਹੜੀ লাশ ਹੈ ਉਹਦਾ ਅਸੀਂ ਮਾਇਨਾ ਕਰਕੇ ਫਾਰਮ ਭਰ ਕੇ ਜੋ ਸਾਡੀ ਕਾਰਵਾਈ ਹੁੰਦੀ ਹੈ ਉਹ ਕਰਕੇ ਅਸੀਂ লাশ ਮੌਨਕ ਸਿਵਲ ਹਸਪਤਾਲ ਮੋਰਚਰੀ ਵਿੱਚ ਭੇਜੀ ਹੈ ਤੇ ਉਹਦਾ ਸਪੋਸਟਮਨ ਕਰਵਾ ਰਹੇ ਹਾਂ ਤੇ ਇਹਦਾ ਕਾਰਨ ਕੀ ਦੱਸਿਆ ਗਿਆ ਸੀ ਕਿ ਕੀ ਕਾਰਨਾ ਕਰਕੇ ਜਿਹੜਾ ਦੇਖੋ ਜੀ ਜੋ ਜਿਵੇਂ ਪਤਾ ਲੱਗਿਆ ਪਰવાર ਵਾਲਾ ਹਾਂਜੀ ਹਾਂਜੀ ਉਹ ਮਦਈ ਦੇ ਬਿਆਨ ਮੁਤਾਬਕ ਜਿਹੜਾ ਹੈਗਾ ਵੀ ਐਕਸਰ ਕਲੇਸ਼ ਕਰਦੀ ਰਹਿੰਦੀ ਸੀਗੀ ਮਾਤਾ ਨਾਲ ਆਪਣੀ ਸੱਸ ਨਾਲ ਤੇ ਅੱਜ ਸਵੇਰ ਇਹ ਦੋਨੇ ਭਰਾ ਜਿਹੜੇ ਸੁੱਖਾ ਸਿੰਘ ਤੇ ਇੱਕ ਪੂਰੀ ਸੌਰੀ ਆਪਣਾ ਚੰਦਰਮੁਨੀ ਦਾ ਜਿਹੜਾ ਪਤੀ ਹੈ ਗਰਸੇਵ ਸਿੰਘ ਇਹ ਪੱਠੇ ਤੇ ਗਏ ਸੀਗੇ ਉਸ ਤੋਂ ਬਾਅਦ ਸੁੱਖਾ ਸਿੰਘ ਚਾਹ ਲੈਣ ਆਇਆ ਤਾਂ ਆਉਂਦੇ ਨੂੰ ਸੱਬਲ ਨਾਲ ਉਹਦੇ ਵਾਰ ਕਰ ਰਹੀ ਸੀਗੀ ਤੇ ਉਹਦੇ ਗਰਦਨ ਤੇ ਵੀ ਵਾਰ ਸੀ ਪਹਿਲਾਂ ਮਾਰਿਆ ਸੀਗਾ ਤੇ ਪੂਰੀ ਗੌਰ ਨੂੰ ਅਸੀਂ ਉਹਦੇ ਡੈੱਡ ਵੱਡੇ ਨੂੰ ਭੇਜਤਾ ਹੈ ਤੇ ਜਿਹੜੀ ਚੰਦਰਮਨੀ ਆ ਉਹਨੂੰ ਗ੍ਰਿਫਤਾਰ ਕਰ ਲਿਆ ਤੇ ਉਹਨੂੰ ਮਾਂਜੋ ਅਦਾਲਤ ਤੇ ਪੇਸ਼ ਕਰਕੇ ਅਗਲੀ ਕਾਰਵਾਈ ਹੁਣ ਚੱਲੇਗਾ